ਜ਼ਿਲ੍ਹਾ ਤਰਨਤਾਰਨ ਦੇ ਪਿੰਡ ਵੇਈਂਪੂਈ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਹੋਈ ਖੂਨੀ ਝੜਪ। ਪਿੰਡ ਵੇਈਂਪੂਈ ਦੇ ਦਲਵੀਰ ਸਿੰਘ ਪੁੱਤਰ ਕੁੰਦਰ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪੁਰਾਣੀ ਜਗ੍ਹਾ ਦੀ ਰੰਜਿਸ਼ ਨੂੰ ਲੈ ਕੇ ਦਰਸ਼ਨ ਸਿੰਘ ਪੁੱਤਰ ਗੁਰਪ੍ਰੀਤ ਸਿੰਘ ਅਤੇ ਜੋਬਨ ਸਿੰਘ ਵੱਲੋਂ ਬਾਹਰੋਂ ਬੰਦੇ ਮੰਗਵਾ ਕੇ ਸਾਡੇ ਤੇ ਦਾਤਰਾਂ ਨਾਲ ਹਮਲਾ ਕੀਤਾ ਗਿਆ, ਸੱਟਾਂ ਮਾਰੀਆਂ ਗਈਆਂ, ਘਰ ਦਾ ਸਮਾਨ ਵਗੈਰਾ ਤੋੜਿਆ ਗਿਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਉਲਟਾ ਸਾਡੇ ਤੇ ਹੀ ਕਾਰਵਾਈ ਕੀਤੀ ਗਈ। ਮੇਰੇ ਲੜਕੇ ਤੇ ਪਰਚਾ ਕੀਤਾ ਗਿਆ। ਅਸੀਂ ਉੱਚ ਅਧਿਕਾਰੀਆਂ ਕੋਲ ਇਨਸਾਫ ਦੀ ਮੰਗ ਕਰਦੇ ਹਾਂ। ਜਦ ਪੱਤਰਕਾਰਾਂ ਨੇ ਦੂਜੀ ਧਿਰ ਨਾਲ ਗੱਲਬਾਤ ਕੀਤੀ ਤਾਂ ਜੋਬਨ ਸਿੰਘ ਨੇ ਕਿਹਾ ਕਿ ਸਾਡਾ ਪਹਿਲਾਂ ਵੀ ਰਾਜੀਨਾਮਾ ਹੋ ਚੁੱਕਾ ਹੈ ਅਤੇ ਪੁਲਿਸ ਪ੍ਰਸ਼ਾਸਨ, ਪੁਲਿਸ ਚੌਂਕੀ ਫਤਿਹਾਬਾਦ ਇੰਚਾਰਜ ਦਾ ਕਹਿਣਾ ਹੈ ਕਿ ਦੋਵਾਂ ਤਰ੍ਹਾਂ ਦੀ ਡਾਕਟਰੀ ਰਿਪੋਰਟ ਆਉਣ ਤੇ ਦੋਸ਼ੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਹੈ। ਆਓ ਦੇਖਦੇ ਹਾਂ ਪਹਿਲਾਂ ਮੌਕੇ ਦੀ ਵੀਡੀਓ। ਤੁਸੀਂ ਬਣੇ ਰਹੋ bbc international radio ਨਾਲ। ਜੋਤ ਸਹੋਤਾ ਦੀ ਰਿਪੋਰਟ।
ਮੈਂ ਉਹਨੂੰ ਗੱਲ ਪੁੱਛਣ ਡਿਆ, ਤੂੰ ਇਹ ਗੱਲ ਆਖੀ ਤੇ ਤੂੰ ਹੀ ਆਪਦਾ ਰੌਲਾ
ਆਹ ਮੁੰਡੇ ਆ ਜਿਹੜੇ ਬਾਹਰੋਂ ਸੱਦੇ ਨੇ, ਇਹ ਮੁੰਡੇ ਨੇ ਸੱਦੇ ਬਾਹਰੋਂ ਆ ਜਿਹੜੇ।
ਇਹ ਬੰਦੇ ਲੈ ਕੇ ਆਉਂਦਾ।
ਆ ਜਾਓ।
ਯਾਰ ਭੈਣ ਉਹਨੇ
ਆ ਮੇਰਾ ਘਰ ਆ ਕੇ, ਘਰ ਆ ਕੇ ਪੈਣ ਡਿਆ ਵੇ। ਘਰ ਆ ਕੇ, ਆਵੇ ਘਰ ਆ ਕੇ ਆ ਮੁੰਡੇ ਸੱਦੇ।
ਹੁਣ ਤੂੰ ਮੁੱਕਰੀ ਜਾਂਦਾ ਵਾ।
ਮੈਂ ਤੇ
ਆ ਜਿਹੜੀ ਰਾਜੀ ਨਾਲ ਤੇ ਹੱਥ ਜੋੜਦੀ ਹਾਂ ਨਹੀਂ ਇਹ ਛਾਪ ਡੱਕਦੀ। ਦਾਤਰ ਕੋਲ ਸਾਹਮਣੇ, ਦਾਤਰ ਕੇ ਲੁਕਾਉਣਾ, ਦਾਤਰ ਸਾਹਮਣੇ ਕਰ।
ਕਿਰਪਾਨ ਕੱਢ, ਰਾਤ ਮਾਰਦਾ ਬੂਹੇ ਨੂੰ ਹੁਣ ਮਾਰੋ। ਰਾਤ ਬੂਹੇ ਨੂੰ ਮਾਰਦੇ ਕਿਰਪਾਨ ਹੁਣ ਮਾਰੋ।
ਜਫੜਾ ਲਾਉਂਦਾ।
ਬਾਹਰ ਆਏ ਬੰਦੇ।
ਰਾਤ ਬੂਹੇ ਨੂੰ ਮਾਰਦੇ ਕਿਰਪਾਨਾਂ ਹੁਣ ਮਾਰੋ।
ਕੋਈ ਨਹੀਂ, ਕੋਈ ਨਹੀਂ, ਮੈਂ ਕਿਹਾ ਕੋਈ ਗੱਲ ਨਹੀਂ, ਉਹ ਗੱਲ ਹੀ ਕੋਈ ਨਹੀਂ, ਗੱਲ ਹੀ ਕੋਈ ਨਹੀਂ ਆ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੂੰ ਗੇਜੀ ਗਿਆ ਵਾਰ ਵਾਰ ਆਉਣਾ।
ਆਕਾਸ਼ ਨੇ, ਆਕਾਸ਼, ਆਕਾਸ਼ ਉਹ ਮੱਥਾ ਟੇਕਣ ਗਿਆ ਵਾ।
ਮੱਥਾ ਟੇਕਣ ਗਿਆ।
ਚੱਲਦਾ WhatsApp ਤੇ ਮਗਾ।
ਆ ਜਾਂਦੀ, ਕੋਈ ਨਹੀਂ, ਆ ਜਾਂਦੀ।
ਠੀਕ ਆ।
ਹਾਂਜੀ, ਕੀ ਨਾਮ ਹੈ ਬਾਈ?
ਦਲਬੀਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ? ਆਹ ਜਿਹੜਾ ਤੁਹਾਡਾ ਲੜਾਈ ਝਗੜਾ ਹੈ, ਕੀ ਮੈਟਰ ਸਰ ਹੈ?
ਇਹ ਪੁਰਾਣਾ ਹੀ ਮੈਟਰ ਸਾਡਾ ਚੱਲਦਾ ਆ ਗਿਆ, ਜਿਹਦੇ ਵਿੱਚ ਸਾਡਾ ਜਿਹੜਾ ਦਰਸ਼ਨ ਸਿੰਘ ਹੈ, ਉਹਦਾ ਮੁੰਡਾ ਗੁਰਪ੍ਰੀਤ ਸਿੰਘ, ਜੋਬਨ ਸਿੰਘ, ਜਿਹੜਾ ਬਾਹਰੋਂ ਬੰਦੇ ਲਿਆ ਕੇ ਮੈਨੂੰ ਪਾਉਂਦਾ ਆ। ਰਾਤੀ ਫੇਰ 25 ਤਰੀਕ ਨੂੰ ਰਾਤੀ ਫੇਰ ਉਹਨੇ ਪਹਿਲੋਂ ਦਿਨੇ ਬੰਦੇ ਲਿਆਂਦੇ, ਅਸੀਂ ਸਾਰੀ ਦਿਹਾੜੀ ਅੰਦਰ ਵੜੇ ਰਹੇ ਹਾਂ। ਪੁਲਿਸ ਨੂੰ ਵੀ ਫੋਨ ਕੀਤਾ, ਪੁਲਿਸ ਵੀ ਮੌਕੇ 'ਤੇ ਆ ਗਏ। ਜਿਹੜੇ ਬੰਦੇ ਆਏ ਸੀ ਉਹਨਾਂ ਨੂੰ ਫੜਿਆ, ਉਹਦੇ ਕੋਲ ਡਾਂਗਾ ਡੂੰਗਾ ਦਾਤਰ ਵੀ ਖੋਹੇ ਆ ਤੇ ਪਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਉਲਟ ਸੱਟਾਂ ਵੀ ਸਾਡੇ ਲੱਗੀਆਂ ਤੇ ਮੁੰਡਾ ਮੇਰਾ ਵੀ ਚੌਂਕੀ ਬਾਲਿਆ ਉਹਨਾਂ ਨੇ।
ਇਹ ਮੁੱਖ ਲੜਾਈ ਦਾ ਕਾਰਨ ਕੀ ਆ?
ਮੁੱਖ ਲੜਾਈ ਦਾ ਕਾਰਨ ਇਹ ਜਿਹੜੀ ਪੰਚਾਇਤੀ ਜਗ੍ਹਾ ਸੀ ਨਾ, ਉਹਦੇ ਵਿੱਚ ਸਬਜ਼ੀ ਸੁਬਜ਼ੀ ਲਾਉਂਦੇ ਹਾਂ, ਉਹਦੇ ਵਿੱਚੋਂ ਹੀ ਜ਼ਿਮੀਂਦਾਰਾਂ ਨੇ ਜਿਹੜੀ ਸਾਡੀ ਲੜਾਈ ਕਰਾਤੀ।
ਕਿੰਨੇ ਚਿਰ ਦਾ ਰੰਜਿਸ਼ ਚੱਲ ਰਹੀ ਆ ਰਹੀ ਹੈ?
ਇਹ ਸਾਲ ਹੋ ਗਿਆ ਮੇਰੇ ਹਿਸਾਬ ਨਾਲ, ਇਹ 10 ਕੁ ਮਹੀਨੇ, 10-11 ਮਹੀਨੇ।
ਇਸ ਸੰਬੰਧੀ ਕੋਈ ਤੁਹਾਡਾ ਪਹਿਲਾਂ ਫੈਸਲਾ ਹੋਇਆ ਜਾਂ ਕੋਈ?
ਫੈਸਲਾ ਪਿੰਡ ਦੀ ਪੰਚਾਇਤ ਨੇ ਕਰਾਤਾ ਸੀ।
ਰਾਜੀਨਾਮਾ ਕਰਾਇਆ ਸੀ ਸਾਡੀ ਪਿੰਡ ਦੀ ਪੰਚਾਇਤ ਨੇ, ਜਿਹਦੇ ਵਿੱਚ ਲਿਖਿਆ ਗਿਆ ਸੀ ਤੇ ਕੋਈ ਕਿਸੇ ਦਾ ਵਾਧਾ ਨਹੀਂ ਕਰੂਗਾ। ਪਰ ਜੋਬਨ ਮੁੰਡੇ ਨੇ ਮੇਰੇ ਮੁੰਡੇ ਨੂੰ ਜਦੋਂ ਪਹਿਲੀ ਲੜਾਈ 'ਚ ਮੁੰਡੇ ਨੂੰ ਕੁੱਟਿਆ ਸੀ, ਉਹਦੀ ਵੀਡੀਓ ਵਾਇਰਲ ਕਰਤੀ ਉਹਨੇ, ਜਿੱਥੋਂ ਆ ਰਾਤੀ ਫੇਰ ਲੜਾਈ ਹੋ ਗਈ।
ਆ ਕਿੰਨੀ ਤਰੀਕ ਨੂੰ ਤੁਹਾਡੇ ਘਰੇ ਬੰਦੇ ਪਏ ਆ?
25 ਤਰੀਕ ਨੂੰ।
ਇਹ ਪਿੰਡ ਦੇ ਸੀ ਜਾਂ ਬਾਹਰੋਂ ਸੀ?
ਇਹ ਦਿਓ ਬਾਠਾ ਤੋਂ ਆਏ ਆ। ਜਿਹੜਾ ਗੁਰਪ੍ਰੀਤ ਜਿਹਦੀ ਲੱਤ ਵੱਢੀ ਗਈ ਆ ਐਕਸੀਡੈਂਟ ਹੋ ਗਏ, ਉਹ ਉਹਦੇ ਸਾਲੇ ਸੀ, ਉਹ ਨਾਲ ਹੋਰ ਸੱਦੇ ਸੀ ਉਹਨੇ ਬੰਦੇ।
ਕਿੰਨੇ ਬੰਦੇ ਟੋਟਲ?
ਉਹ ਸੱਤ ਅੱਠ ਬੰਦੇ ਦੇ ਪਛਾਣਿਆ ਤੇ ਬਾਕੀ ਅਣਪਛਾਤੇ ਕੋਲ।
ਇਸ ਸੰਬੰਧੀ ਕੋਈ ਥਾਣੇ ਦਰਖਾਸਤ ਦਿੱਤੀ ਤੁਸੀਂ?
ਚੌਕੀ ਇੰਚਾਰਜ ਫਤਿਹਾਬਾਦ ਨੂੰ ਦਰਖਾਸਤ ਦਿੱਤੀ ਆ, ਥਾਣੇ ਨਹੀਂ ਗਏ।
ਕੀ ਕਾਰਵਾਈ ਹੋਈ ਕੋਈ ਹੁਣ ਤੱਕ?
ਕੋਈ ਕਾਰਵਾਈ ਨਹੀਂ ਹੋਈ, ਉਲਟ ਸਾਡੇ ਸੱਟਾਂ ਲੱਗੀਆਂ ਤੇ ਸਾਡੇ ਹੀ ਮੇਰੇ ਮੁੰਡੇ ਨੂੰ ਰਾਤ ਦਾ ਚੌਂਕੀ ਪਾਇਆ ਵਾ, ਅਜੇ ਤੱਕ ਕੋਈ ਛੱਡਿਆ ਨਹੀਂ ਉਹਨਾਂ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਹਾਂ ਜੋ ਬਣਦੀ ਕਾਰਵਾਈ ਇਹਨਾਂ ਦੋਸ਼ੀਆਂ 'ਤੇ ਕੀਤੀ ਜਾਵੇ।
ਸੱਟ ਕਿੱਥੇ ਕਿੱਥੇ ਲੱਗੀ ਹੈ?
ਸਾਡੇ ਆਹ ਮੇਰੇ ਆਹ ਹੱਡੀ ਟੁੱਟੀ ਜਾਵੇ, ਇੱਕ ਆਹ ਰੋੜਾ ਆਹ ਵੱਜਾ ਨਸਾਂ ਦੇ। ਬਾਕੀ ਐਕਸਰੇ ਕਰਾਏ ਹੁਣ, ਜੋ ਐਕਸਰੇ ਦਾ ਰਿਜ਼ਲਟ ਆਊਗਾ ਉਹ।
ਕਿੰਨੀ ਤਰੀਕ ਨੂੰ ਦਾਖਲ ਹੋਏ ਇੱਥੇ?
ਅਸੀਂ ਰਾਤੀ 12 ਵਜੇ ਦਾਖਲ ਹੋਏ।
ਰਾਤ 12 ਵਜੇ ਦਾਖਲ ਹੋਏ ਜੀ?
ਹਾਂਜੀ।
ਡਾਕਟਰਾਂ ਵੱਲੋਂ ਕੀ ਕਿਹਾ ਗਿਆ?
ਡਾਕਟਰਾਂ ਨੂੰ ਇਹੋ ਕਿਹਾ ਦਾਖਲ ਹੋ ਤੁਸੀਂ ਤੇ ਆਪਦੇ ਐਕਸਰੇ ਉਕਸਰੇ ਕਰਾਓ। ਐਕਸਰੇ ਅੱਜ ਹੋ ਗਏ ਆ, ਰਿਪੋਰਟ ਵੀ ਤਿਆਰ ਕਰਤੀ ਉਹਨਾਂ। ਬਾਕੀ ਉਹਦੇ ਥਾਣੇ ਘੱਲ ਦੇਣੇ ਆ, ਬਾਕੀ ਜੋ ਵੀ ਥਾਣੇ ਦਾ ਰਿਜ਼ਲਟ ਹੋਊਗਾ ਉਹ ਹੀ ਚੱਲਿਆ ਜਾਊ।
ਹਾਂਜੀ, ਨਾ ਕੀ ਨਾਮ ਹੈ ਜੀ?
ਹਾਂਜੀ, ਜੋਤ ਸਿੰਘ।
ਕਿਹੜਾ ਪਿੰਡ ਹੈ?
ਵਈ।
ਜਿਹੜਾ ਤੁਹਾਡਾ ਲੜਾਈ ਝਗੜਾ ਹੋਇਆ ਵਾ ਦਲਬੀਰ ਸਿੰਘ ਉਹਨਾਂ ਨਾਲ, ਕੀ ਮਸਲਾ ਸਰ ਇਹ?
ਭਾਜੀ, ਇਹਨਾਂ ਨੇ ਜਾਣੀ ਕਿ ਪਹਿਲਾਂ ਥੋੜ੍ਹੇ ਦਿਨ ਹੋਏ ਆ, ਇਹਨਾਂ ਨੇ ਸਾਡਾ ਮੋਟਰਸਾਈਕਲ ਜਾਣੀ ਕਿ ਬਿਨਾਂ ਮਤਲਬ ਤੋਂ ਮੇਰੇ 'ਤੇ, ਮੇਰਾ ਵੱਡਾ ਭਾਜੀ ਹੈਂਡੀਕੈਪ ਆ, ਮੇਰੇ ਤੋਂ ਵੱਡਾ ਭਰਾ, ਉਹਦਾ ਮੋਟਰਸਾਈਕਲ ਇਹਦੇ ਮੁੰਡੇ ਨੇ ਜਾ ਕੇ ਬਿਨਾਂ ਮਤਲਬ ਤੋਂ ਕਿਰਪਾਨਾਂ ਨਾਲ ਵੱਢਤਾ ਵਾ, ਠੀਕ ਹੈ ਜੀ। ਉਸ ਤੋਂ ਬਾਅਦ ਚਲੋ ਪਿੰਡ ਵਾਲਿਆਂ ਬੰਦਿਆਂ ਨੇ ਕਹਿ ਕਹਾ ਕੇ ਸਾਡਾ ਰਾਜ਼ੀਨਾਮਾ ਕਰਵਾਇਆ ਜੀ।
ਉਹਨਾਂ ਵੱਲੋਂ ਕਿਹਾ ਗਿਆ ਵਾ ਕਿ ਇਹਨਾਂ ਵੱਲੋਂ ਦੇਊ ਪਿੰਡ ਤੋਂ ਬੰਦੇ ਮੰਗਾ ਕੇ ਸਾਡੇ ਘਰ ਬੰਦੇ ਪਵਾਏ ਗਏ ਆ ਕਿ ਸੱਟਾਂ ਵਗੈਰਾ, ਸਾਡੇ ਘਰ ਦੀ ਵਾਸ਼ਿੰਗ ਮਸ਼ੀਨ ਵਗੈਰਾ, ਸਮਾਨ ਵਗੈਰਾ ਤੋੜ ਕੇ ਗਏ ਆ। ਕੀ ਕਹਿਣਾ ਚਾਹੋਗੇ?
ਹਾਂਜੀ, ਇਹਦੇ ਘਰੇ ਕੋਈ ਨਹੀਂ ਵੜਿਆ, ਮੁੰਡੇ ਆਏ ਸੀ ਜ਼ਰੂਰ, ਲੇਕਿਨ ਉਹ ਪਤਾ ਇਹ ਜਾਣੀ ਕਿ ਸਾਲੇ ਸੀਗੇ ਮੇਰੇ ਤੋਂ ਵੱਡੇ ਭਾਜੀ ਦੇ, ਉਹਦੀ ਭੈਣ ਬਾਰੇ ਇਹਨਾਂ ਨੇ ਬਹੁਤ ਵੀ ਸ਼ਬਦ ਬੋਲੇ ਆ, ਠੀਕ ਆ। ਉਹਨਾਂ ਨੇ ਆ ਕੇ ਬਕਾਇਦਾ ਇਹਨੂੰ ਪੁੱਛਿਆ ਵਾ ਕਿ ਤੂੰ ਇਹ ਗੱਲਾਂ ਕਹੀਆਂ, ਇਸ ਕਰਕੇ ਉਹਨਾਂ ਨੇ ਭਾਜੀ ਪੁੱਛਿਆ ਵਾ। ਨਾ ਉਹਦੇ ਘਰੇ ਵੜੇ ਆ, ਨਾ ਇਹਦੇ ਨਾਲ ਕੋਈ ਉਹਨਾਂ ਨਾਲ ਇਹਦੇ ਨਾਲ ਕੁੱਟਮਾਰ ਕੀਤੀ ਆ, ਨਾ ਇਹਦੇ ਨਾਲ ਕੋਈ ਸਮਾਨ ਦੀ ਛੇੜਛਾੜ ਕੀਤੀ ਆ।
ਇਸ ਸੰਬੰਧੀ ਕੋਈ ਥਾਣੇ ਚੌਕੀ ਦਰਖਾਸਤ ਦਿੱਤੀ ਤੁਸੀਂ?
ਹਾਂਜੀ।
ਕਿੱਥੇ ਦਿੱਤੀ?
ਫਤਿਹ ਚੌਂਕ।
ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਾਂਜੀ ਬਾਬਾ ਜੀ, ਕਿਹੜੀ ਜਥੇਬੰਦੀ ਵੱਲੋਂ ਤੁਸੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਆਪਣਾ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਜੀ 1300 ਕੋਟਸਾਰ, ਜੋ ਇਹ ਦਲ ਪੰਥ ਦੀ ਜਥੇਬੰਦੀ ਦੇ ਸੰਗ ਇਕੱਤਰ ਹੋਏ ਨੇ।
ਅੱਜ ਜਿਹੜਾ ਤੁਸੀਂ ਹਸਪਤਾਲ ਦੇ ਵਿੱਚ ਆਏ ਹੋ, ਕਿਸ ਸੰਬੰਧ ਆਏ ਹੋ?
ਇਹ ਜੀ ਸਾਡੇ ਦਲ ਪੰਥ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਆਪਣਾ ਨਿਸ਼ਾਨ ਦਲ ਪੰਥ ਦੇ ਸੇਵਾਦਾਰ ਜਥੇਦਾਰ ਦਲਬੀਰ ਸਿੰਘ ਵੈਂਕੋਈ, ਜੋ ਦਲ ਪੰਥ ਦੇ ਪੜਾਅ ਪਰ ਹੀ ਰਹਿੰਦੇ ਸਨ, ਕਾਫੀ ਲੰਮੇ ਸਮੇਂ ਤੋਂ ਸੇਵਾ ਕਰਦੇ ਨੇ ਪੜਾਅ ਦੇ ਉੱਤੇ ਹੀ, ਤੇ ਰਾਤ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਮਹਾਂਪੁਰਖਾਂ ਪਾਸੋਂ ਛੁੱਟੀ ਲੈ ਕੇ ਘਰੇ ਆਏ ਨੇ। ਘਰੇ ਆਏ ਨੇ ਤੇ ਇਹਨਾਂ ਦੇ ਉੱਤੇ ਇਹਨਾਂ ਦੇ ਹੀ ਨਗਰ ਦੇ ਜਿਹੜੇ ਇਹਨਾਂ ਦੇ ਨਾਲ ਲੱਗਦੇ ਨੇ, ਜੋਬਨ ਸਿੰਘ ਸਨ of Darshan Singh ਵਾਸੀ ਵਹੀਂਪੂਈ, ਦੂਜੀ ਧਿਰ ਨੇ ਆ ਕਰਕੇ 20-25 ਬੰਦੇ ਲੈ ਕਰਕੇ ਇਹਨਾਂ ਦੇ ਪਰਿਵਾਰ ਦੇ ਉੱਤੇ ਰਾਤ ਆਣ ਕੇ ਹਮਲਾ ਕੀਤਾ ਹੈ। ਕੋਠੇ ਦੇ ਉੱਤੇ ਆਣ ਕੇ ਇੱਟਾਂ ਰੋੜੇ ਚਲਾਏ ਇਹਨਾਂ ਦੇ ਪਰਿਵਾਰ ਦੇ ਉੱਤੇ। ਚਾਰ ਹੀ ਮੈਂਬਰ ਸਨ ਪਰਿਵਾਰ ਦੇ ਵਿੱਚ ਤੇ ਕਾਫੀ ਸੱਟਾਂ ਸੁੱਟਾਂ ਲਾਈਆਂ ਨੇ, ਹਸਪਤਾਲ ਦੇ ਵਿੱਚ ਦਾਖਲ ਹੋਏ ਨੇ ਕੱਲ੍ਹ ਦੇ।
ਕੀ ਮੰਗ ਕਰਦੇ ਬਾਬਾ ਜੀ?
ਮੰਗ ਇਹੋ ਹੀ ਆ ਜੀ, ਵੇਖੋ ਜੀ, ਸੱਟਾਂ ਵੀ ਇਹਨਾਂ ਦੇ ਉੱਤੇ ਲੱਗੀਆਂ ਨੇ, ਤਸ਼ੱਦਦ ਵੀ ਇਹਨਾਂ ਦੇ ਉੱਤੇ ਹੋਇਆ ਵਾ ਤੇ ਉੱਤੋਂ ਪੁਲਿਸ ਪ੍ਰਸ਼ਾਸਨ ਵੱਲੋਂ ਧੱਕਾ ਵੀ ਜਿਹੜਾ ਇਹਨਾਂ ਦੇ ਨਾਲ ਹੀ ਕੀਤਾ ਜਾ ਰਿਹਾ। ਇਹਨਾਂ ਦਾ ਜਿਹੜਾ ਬੇਟਾ ਹੈ, ਉਹਨੂੰ ਰਾਤ ਦਾ ਹੀ ਜਿਹੜਾ ਹਵਾਲਾਤ ਦੇ ਅੰਦਰ ਜਿਹੜਾ ਰਾਤ ਦਾ ਹੀ ਕੀਤਾ ਤੇ ਪਰਦੇ ਤੇ 751 ਦਾ ਪਰਚਾ ਕੀਤਾ।
ਕਿਹੜੀ ਜਗ੍ਹਾ ਰੱਖਿਆ ਗਿਆ ਰਾਤ ਦਾ?
ਰਾਤ ਦਾ ਜੀ ਫਤਿਹਾਬਾਦ ਚੌਂਕੀ ਦੇ ਵਿੱਚ ਰੱਖਿਆ।
ਇਸ ਸੰਬੰਧੀ ਕੋਈ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਤੁਸੀਂ?
ਹੁਣ ਕਰਕੇ ਆਏ ਜੀ ਉੱਥੇ ਦੇ ਇੰਚਾਰਜ ਚੌਂਕੀ ਦੇ ਨਾਲ ਬਲਦੇਵ ਰਾਜ ਜੀ ਨਾਲ, ਉਹ ਵੀ ਕੋਈ ਗੱਲਬਾਤ ਖਾਸ ਸੁਣਦੇ ਨਹੀਂ।
751 ਇੱਕ ਧਿਰ ਤੇ ਕਰਤੀ ਜਾਂ ਦੋਨਾਂ ਤੇ ਕੀਤੀ ਹੈ ਜੀ?
ਇੱਕ ਤੇ ਕੀਤੀ ਜੀ, ਜਿਨ੍ਹਾਂ ਨੂੰ ਸੱਟਾਂ ਲੱਗੀਆਂ, ਜਿਨ੍ਹਾਂ ਦੇ ਉੱਤੇ ਤਸ਼ੱਦਦ ਹੋਇਆ ਵਾ, ਇਹਨਾਂ ਦੇ ਉੱਤੇ ਹੀ ਪਰਚੇ ਕੀਤੇ ਆ। ਦੂਜੀ ਧਿਰ ਜਿਹੜੀ ਉਹ ਸ਼ਰੇਆਮ ਫਿਰ ਰਹੀ ਹੈ।
ਆਪਣੀ ਸੰਸਥਾ ਵੱਲੋਂ ਕੀ ਵਿਸ਼ਵਾਸ ਦਿਵਾਉਣਾ ਚਾਹੁੰਦੇ ਨੇ?
ਅਸੀਂ ਜੀ ਆਪਣੀ ਸੰਸਥਾ ਵੱਲੋਂ ਇਹੋ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹਨਾਂ ਨੂੰ ਇਨਸਾਫ ਤੇ ਦਿਵਾਇਆ ਜਾਊ। ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਸਾਹਿਬ ਜੀ ਸੋਢੀ ਮਹਾਂਪੁਰਖ ਆਪ ਐਕਸ਼ਨ ਲੈਣਗੇ, ਵੱਡੇ ਤੋਂ ਵੱਡੇ ਉੱਚ ਅਧਿਕਾਰੀ ਤੱਕ ਮਿਲ ਕੇ ਇਹਨਾਂ ਨੂੰ ਇਨਸਾਫ ਦਿਵਾਉਣਗੇ। ਸਾਡੇ ਦਲ ਪੰਥ ਦੇ ਸੇਵਾਦਾਰ ਨੇ, ਜਿੱਥੋਂ ਤੱਕ ਵੀ ਸਾਡੀ ਪਹੁੰਚ ਪਵੇਗੀ ਅਸੀਂ ਜ਼ਰੂਰ ਕਾਰਵਾਈ ਕਰਵਾਵਾਂਗੇ।
ਸਰ, ਇੱਕ ਪਿੰਡ ਵਈਂਪਈ ਤੋਂ ਦਲਬੀਰ ਸਿੰਘ ਪੁੱਤਰ ਕੁੰਦਨ ਸਿੰਘ ਵੱਲੋਂ ਦਰਖਾਸਤ ਲਿਖਾਈ ਗਈ, ਕੀ ਕਾਰਵਾਈ ਕੀਤੀ ਗਈ?
ਉਹ ਮਿਤੀ 25/5/22 ਨੂੰ ਦਲਬੀਰ ਸਿੰਘ ਤੇ ਇੱਕ ਜੋਬਨ ਪਾਰਟੀ ਦੇ ਦਰਮਿਆਨ ਨਾ ਲੜਾਈ ਹੋਈ ਸੀ ਤੇ ਦਲਬੀਰ ਸਿੰਘ ਤੇ ਆਪਣਾ ਜੋਬਨ ਸਿੰਘ ਜਿਹੜਾ ਉਹ ਸਰਕਾਰੀ ਹਸਪਤਾਲ ਖਡੂਰ ਸਾਹਿਬ ਦਾਖਲ ਆ। ਉਹਨਾਂ ਦੀ ਐਮਐਲਆਰ ਆਉਣ ਤੇ ਜਿਹੜੀ ਆ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।